ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਲੰਮੇ ਸਮੇਂ ਬਾਅਦ ਬੋਲੇ ਨੇ। ਜਦੋਂ ਹੁਣ ਬੋਲੇ ਨੇ ਤੇ ਉਹਨਾਂ ਦੀ ਸਖਤੀ ਨਜ਼ਰ ਆ ਰਹੀ ਹੈ। ਕਿਸ ਦੇ ਉੱਤੇ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਤੇ ਔਰ SGPC ਦੇ ਲਏ ਗਏ ਫੈਸਲੇ ਉੱਤੇ ਵੀ ਉਹਨਾਂ ਨੂੰ ਸਖਤ ਇਤਰਾਜ਼ ਆਇਆ। ਕਿਹੜਾ ਫੈਸਲਾ ਹੈ, ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਮੀਡੀਆ ਨੂੰ ਸੰਬੋਧਨ ਕਰ ਰਹੇ ਸਨ ਤੇ ਉਹਨਾਂ ਨੇ ਦੋ ਤਿੰਨ ਗੱਲਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਜ਼ਿਕਰ ਕੀਤਾ। ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੇਕਰ ਗੱਲ ਕਰੀਏ, ਜਿਹੜਾ ਉਹਨਾਂ ਦੇ ਖਿਲਾਫ ਆਈ ਸ਼ਿਕਾਇਤ ਦੀ ਜਾਂਚ SGPC ਨੇ ਕਰਵਾਉਣ ਲਈ ਕਮੇਟੀ ਬਣਾਈ, ਜਿਸ ਦਾ ਇੱਕ ਮਹੀਨੇ ਲਈ ਅੱਗੇ ਫਿਰ ਸਮਾਂ ਵਧਾਇਆ ਗਿਆ। ਪਹਿਲਾਂ 15 ਦਿਨਾਂ ਲਈ ਸਸਪੈਂਡ ਕੀਤਾ ਗਿਆ, ਉਹ ਸਮਾਂ ਪੂਰਾ ਹੁੰਦਾ ਤੇ ਇੱਕ ਮਹੀਨੇ ਦਾ ਉਸ ਦੀ ਹੋਰ ਮਿਆਦ ਵਧਾ ਦਿੱਤੀ ਗਈ। ਉਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਨੂੰ ਲੈ ਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਸਾਫ਼ ਕਹਿ ਦਿੱਤਾ ਹੈ ਕਿ ਕਿਸੇ ਵੀ ਜਥੇਦਾਰਾਂ ਦੀ ਪੜਤਾਲ ਦਾ ਵਿਸ਼ਾ SGPC ਦੇ ਕੋਲ ਨਹੀਂ ਹੈ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ। ਹਾਲਾਂਕਿ ਇਸ ਬਾਬਤ ਵੱਖੋ ਵੱਖਰੇ ਥਾਵਾਂ ਦੇ ਉੱਤੇ ਸਿੱਖ ਵਿਦਵਾਨਾਂ ਨੇ, ਬੁੱਧੀਜੀਵੀਆਂ ਨੇ ਪਹਿਲਾਂ ਵੀ ਗੱਲਾਂ ਦਾ ਜ਼ਿਕਰ ਕੀਤਾ, ਪਰ ਮੰਨਿਆ ਜਾ ਰਿਹਾ ਸੀ, ਅੰਦਰ ਖਾਤੇ ਤੇ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਗਿਆਨੀ ਰਘਵੀਰ ਸਿੰਘ ਵੀ ਇਸ ਗੱਲ ਤੋਂ ਨਾਰਾਜ਼ ਨੇ SGPC ਦੇ ਲਏ ਗਏ ਫੈਸਲੇ ਤੋਂ, ਪਰ ਉਹ ਬਿਆਨ ਨਹੀਂ ਸੀ ਆਇਆ ਕੋਈ ਅਧਿਕਾਰਤ ਤੌਰ ਤੇ। ਪਰ ਹੁਣ ਉਹਨਾਂ ਨੇ ਖੁਦ ਆਪਣੀ ਜ਼ੁਬਾਨੀ ਇਹ ਬਿਆਨ ਦਿੱਤਾ ਹੈ ਔਰ ਉਸ ਵਿੱਚ ਕਿਹਾ ਹੈ ਕਿ SGPC ਨੂੰ ਕੋਈ ਅਧਿਕਾਰ ਨਹੀਂ ਹੈ ਜਥੇਦਾਰਾਂ ਦੀ ਪੜਤਾਲ ਕਰਨ ਦਾ ਔਰ ਜਲਦੀ ਹੀ ਇਹ ਜਿਹੜੀ ਜਾਂਚ ਪੜਤਾਲ ਦਾ ਵਿਸ਼ਾ ਹੈ ਉਹ ਸਾਨੂੰ ਸੌਂਪ ਦਿੱਤਾ ਜਾਵੇ। ਇਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਗਲਤ ਹੈ, ਉਹਨਾਂ ਦੇ ਕੋਲ ਅਧਿਕਾਰ ਹੀ ਨਹੀਂ ਹੈ, ਇਹ ਜਾਂਚ ਪੜਤਾਲ ਆ ਜਿਹੜੀ ਕਰਵਾਈ ਜਾ ਰਹੀ ਹੈ ਇਹ ਅਣਅਧਿਕਾਰਤ ਹੈ। ਇਹ ਗੱਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਹਿ ਦਿੱਤੀ ਹੈ। ਔਰ ਗੱਲ ਇੱਥੇ ਹੀ ਨਹੀਂ ਮੁੱਕਦੀ, ਜਿੱਥੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਹੋ ਰਹੀ SGPC ਦੇ ਵੱਲੋਂ ਕਰਵਾਈ ਗਈ ਜਾਂਚ ਨੂੰ ਲੈ ਕੇ ਉਹਨਾਂ ਨੇ ਸਖਤ ਇਤਰਾਜ਼ ਪੇਸ਼ ਕੀਤਾ ਹੈ। ਨਾਲ ਹੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਦੀ, ਖਾਸ ਕਰਕੇ ਉਹਨਾਂ ਲੀਡਰਸ਼ਿਪ ਦੀ ਜਿਨ੍ਹਾਂ ਨੇ ਅਸਤੀਫੇ ਦਿੱਤੇ ਹੋਏ ਨੇ ਪਰ ਪ੍ਰਵਾਨ ਨਹੀਂ ਹੋਏ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ 16 ਨਵੰਬਰ ਨੂੰ ਆਉਂਦਾ ਹੈ, ਉਸ ਤੋਂ ਬਾਅਦ ਤਨਖਾਹੀਆ ਕਰਾਰ ਲੰਮਾ ਸਮਾਂ ਦਿੱਤੇ ਜਾਂਦੇ ਰਹੇ ਨੇ। ਫਿਰ 2 ਦਸੰਬਰ ਦਾ ਸਮਾਂ ਆਉਂਦਾ ਹੈ, 2 ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਖਤ ਆਦੇਸ਼ ਆਉਂਦੇ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕਰਨ ਲਈ ਆਖਿਆ ਜਾਂਦਾ ਹੈ, ਪਰ ਉਹ ਹਾਲੇ ਪਾਲਣਾ ਨਹੀਂ ਹੋਈ। ਹਾਲਾਂਕਿ ਧਾਰਮਿਕ ਸਜ਼ਾ ਜਿਹੜੀ ਲੱਗੀ ਸੀ ਉਹ ਜ਼ਰੂਰ ਪੂਰੀ ਕਰ ਲਈ ਹੈ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਉਹ ਸਜ਼ਾ ਲੱਗੀ, ਤਨਖਾਹ ਲੱਗੀ, ਉਹ ਪੂਰੀ ਹੋ ਗਈ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਹ ਧਾਰਮਿਕ ਸਜ਼ਾ ਭੁਗਤ ਕੇ ਹੁਣ ਉਹ ਬਿਲਕੁਲ ਜਿਹੜੇ ਸੱਚੇ ਸੁੱਚੇ ਬਣ ਗਏ ਨੇ, ਪਰ ਗੱਲ ਇੱਥੇ ਨਹੀਂ ਮੁੱਕ ਰਹੀ। ਹੁਣ ਗਿਆਨੀ ਰਘਵੀਰ ਸਿੰਘ jathedar sri akal takht sahib ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਦੇਸ਼ ਮੰਨਣ ਨੂੰ ਲੈ ਕੇ ਆਨਾਕਾਨੀ ਨਾ ਕਰੇ, ਇਹ ਸ਼ਬਦ ਵਰਤੇ ਗਏ ਨੇ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਸਾਫ਼ ਸ਼ਬਦਾਂ 'ਚ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਸ਼ਬਦਾਂ ਦਾ ਸਾਫ਼ ਇਸ਼ਾਰਾ ਹੈ ਕਿ ਜੋ ਹਾਲੇ ਆਦੇਸ਼ ਦਿੱਤੇ ਗਏ ਉਹਨਾਂ ਵਿੱਚੋਂ ਦੋ ਪੂਰੇ ਨਹੀਂ ਹੋਏ, ਖਾਸ ਕਰਕੇ ਇੱਕ ਜਿਨ੍ਹਾਂ ਜਿਨ੍ਹਾਂ ਆਗੂਆਂ ਦੇ ਅਸਤੀਫੇ ਆਏ ਉਹ ਪ੍ਰਵਾਨ ਕਰਨ ਦੀ ਗੱਲ, ਔਰ ਦੂਜਾ ਜਿਹੜਾ ਆਦੇਸ਼ ਹੈ ਕਿ 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ, ਉਹਨਾਂ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਗਈ, ਜਿਸ ਦੀ ਖੁਦ ਅਗਵਾਈ ਕਰਨਗੇ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਸ ਕਮੇਟੀ ਨੇ ਕੰਮ ਕਰਨਾ ਹੈ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਆਏ ਮਤੇ ਤੋਂ ਬਾਅਦ। ਪਰ ਉਹਨਾਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਮੁੜ ਕੇ ਤੇ ਨਾ ਹੀ ਉਹ 7 ਮੈਂਬਰੀ ਕਮੇਟੀ ਕੰਮ ਕਰ ਸਕੀ ਹੈ, ਜਿਸ ਦੇ ਕਰਕੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਬਾਗੀ ਧੜੇ ਦੇ ਆਗੂਆਂ ਨੇ ਵੀ ਇਸੇ ਤਰ੍ਹਾਂ ਪਹੁੰਚ ਕੀਤੀ ਸੀ, ਬਿਆਨ ਦੇਣੇ ਸ਼ੁਰੂ ਕੀਤੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਔਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਿਹਾ। ਇਸੇ ਤਰ੍ਹਾਂ SGPC ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਵਾਲੇ SGPC member ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਲਿਖਤੀ ਰੂਪ 'ਚ ਲੈ ਕੇ ਜਾਂਦੇ ਨੇ ਕਿ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਮੰਨਣ ਨੂੰ ਤਿਆਰ ਨਹੀਂ ਹੈ। ਇਸੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਆਖ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿ ਜਿਹੜੇ ਹੁਕਮ ਨੇ, ਆਦੇਸ਼ ਨੇ, ਉਹ ਲਾਗੂ ਹੋਣੇ ਚਾਹੀਦੇ ਨੇ, ਉਹਨਾਂ ਨੂੰ ਆਨਾਕਾਨੀ ਕਰਕੇ ਟਾਲ ਮਟੋਲ ਨਹੀਂ ਕਰਨੀ ਚਾਹੀਦੀ। ਉਸ ਨੂੰ ਲੈ ਕੇ ਨਾਲ ਇਹ ਵੀ ਗੱਲ ਆਖੀ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ, ਉਹਨਾਂ ਦੇ ਅਸਤੀਫੇ ਪ੍ਰਵਾਨ ਹੋਣ। ਜਦੋਂ ਗੱਲ ਆਉਂਦੀ ਹੈ ਕਿ ਉਹਨਾਂ ਨੂੰ ਜਿਹੜਾ ਸਮਾਂ ਦਿੱਤਾ ਗਿਆ, ਉਹ ਬੇਸ਼ੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੀ ਪ੍ਰਵਾਨਗੀ ਤੇ ਮਨਜ਼ੂਰੀ ਦਿੱਤੀ ਸੀ ਪਹਿਲਾਂ 3 ਦਿਨਾਂ ਦੇ ਵਿੱਚ ਪਹਿਲੇ ਹੁਕਮ ਤੇ ਆਦੇਸ਼ ਦੇ ਮੁਤਾਬਕ ਕਿ ਅਸਤੀਫਾ ਪ੍ਰਵਾਨ ਹੋਵੇਗਾ। ਫਿਰ 3 ਦਿਨਾਂ ਦਾ ਸਮਾਂ 20 ਦਿਨ ਹੋਰ ਵਧਾ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵੱਲੋਂ, ਖਾਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਆਗੂਆਂ ਨੂੰ ਨਾਲ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਕਰਦੇ ਨੇ। 20 ਦਿਨ ਦਾ ਸਮਾਂ ਜ਼ਰੂਰ ਮਿਲਿਆ, ਪਰ ਉਹ ਵੀ 23 ਦਸੰਬਰ ਨੂੰ ਪੂਰਾ ਹੋ ਜਾਂਦਾ। ਫਿਰ 23 ਦਸੰਬਰ ਤੋਂ ਲੈ ਕੇ ਅਗਲੇ ਜਿਹੜੇ ਦਿਨ ਸੀ, ਮੰਨਿਆ ਜਾ ਰਿਹਾ ਸੀ ਕਿ ਚਲੋ ਹੁਣ ਜਿਹੜੇ ਨੇ ਹੁਕਮ ਦੀ ਪਾਲਣਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪਰ ਉਦੋਂ ਸ਼ਹੀਦੀ ਪੰਦਰਵਾੜੇ ਦੇ ਦਿਨ ਹਾਲੇ ਖਤਮ ਨਹੀਂ ਸੀ ਹੋਏ, ਚੱਲ ਰਹੇ ਸੀ, ਜਿਸ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਫੇਰ ਇਹ ਕਿਹਾ ਕਿ ਇਹਨਾਂ ਦਿਨਾਂ ਦੇ ਦੌਰਾਨ ਤੇ ਕੁਝ ਹੋ ਹੀ ਨਹੀਂ ਸਕਦਾ। ਫਿਰ ਜਦੋਂ ਸ਼ਹੀਦੀ ਪੰਦਰਵਾੜਾ ਖਤਮ ਹੁੰਦਾ ਹੈ, ਉਸ ਤੋਂ ਬਾਅਦ ਵੀ ਲਗਭਗ ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਬੀਤ ਗਿਆ ਤੇ ਵਰਕਿੰਗ ਕਮੇਟੀ ਦੀ ਮੀਟਿੰਗ ਹਜੇ ਵੀ ਨਹੀਂ ਹੋਈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਐਲਾਨ ਜ਼ਰੂਰ ਕਰ ਦਿੱਤਾ ਗਿਆ ਕਿ 14 ਜਨਵਰੀ ਨੂੰ ਮਾਘੀ ਮੇਲੇ ਵਾਲੇ ਦਿਨ ਸਿਆਸੀ ਕਾਨਫਰੰਸ ਕੀਤੀ ਜਾਵੇਗੀ। ਔਰ ਸਿਆਸੀ ਕਾਨਫਰੰਸ ਕਿਹੜੇ ਆਧਾਰ ਤੇ ਕੀਤੀ ਜਾਵੇਗੀ? ਕਿਉਂਕਿ ਸਮੁੱਚੀ ਲੀਡਰਸ਼ਿਪ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਉਸ ਨੂੰ ਅਗਵਾਈ ਕਰਨ ਨੂੰ ਲੈ ਕੇ ਨੈਤਿਕ ਆਧਾਰ ਗਵਾ ਚੁੱਕੀ ਹੈ। ਟਿੱਪਣੀ ਹੋਈ ਸੀ ਜਥੇਦਾਰ ਸਾਹਿਬ ਦੇ ਵੱਲੋਂ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਜਾ ਰਹੇ ਸਨ, ਆਦੇਸ਼ ਹੁਕਮ ਦਿੱਤੇ ਜਾ ਰਹੇ ਸਨ, ਤਾਂ ਫਿਰ ਇਹ ਸਿਆਸੀ ਕਾਨਫਰੰਸ ਸੱਦ ਕੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਤਰ੍ਹਾਂ ਦੀ ਕਾਹਲੀ ਕੀਤੀ, ਜਿਸ ਦੇ ਕਰਕੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਏ ਬਿਆਨ ਤੋਂ ਬਾਅਦ ਇਹ ਬਿਆਨ ਦੇ ਰਹੇ ਨੇ ਕਿ ਜਲਦੀ ਹੀ 2-3 ਦਿਨਾਂ ਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਲਈ ਜਾਵੇਗੀ, ਉਸ ਵਿੱਚ ਇਹ ਫੈਸਲੇ ਜ਼ਰੂਰ ਹੋਣਗੇ। ਕੋਈ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭੱਜ ਨਹੀਂ ਰਿਹਾ, ਨਾ ਹੀ ਪਿੱਠ ਦਿਖਾ ਰਿਹਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਦਾਅਵੇ ਅੱਜ ਵੀ ਉਹੀ ਨੇ ਕਿ 2-3 ਦਿਨਾਂ ਦੇ ਵਿੱਚ ਮੀਟਿੰਗ ਆ ਜਿਹੜੀ ਬੁਲਾਈ ਜਾਵੇਗੀ, ਪਰ ਇਹ 2-3 ਦਿਨ ਕਾਫੀ ਦਿਨਾਂ ਤੋਂ ਚੱਲ ਰਹੇ ਨੇ। ਜਦੋਂ ਦੇ ਸ਼ਹੀਦੀ ਪੰਦਰਵਾੜਾ ਖਤਮ ਹੋਇਆ, ਉਦੋਂ ਤੋਂ ਲੈ ਕੇ ਅੱਜ ਯਾਨੀ ਕਿ 6 ਜਨਵਰੀ ਤੱਕ ਵੀ ਉਹੀ ਬਿਆਨ ਜਿਹੜਾ ਵਾਰ-ਵਾਰ ਦਿੱਤਾ ਜਾ ਰਿਹਾ ਹੈ ਕਿ ਕੋਈ ਵੀ ਹੁਕਮ ਤੋਂ ਨਹੀਂ ਭੱਜ ਰਿਹਾ, ਆਦੇਸ਼ਾਂ ਤੋਂ ਨਹੀਂ ਭੱਜ ਰਿਹਾ, ਪਿੱਠ ਨਹੀਂ ਦਿਖਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਜਿਹੜੀ ਸਮਰਪਿਤ ਹੈ ਤੇ ਨਿਮਾਣੇ ਸਿੱਖ ਦੇ ਵਜੋਂ ਹਰ ਕੁਝ ਆ ਜਿਹੜਾ ਆਪਣੀ ਝੋਲੀ ਪਾਉਣ ਨੂੰ ਤਿਆਰ ਹੈ। ਇਹ ਗੱਲਾਂ ਕਹੀਆਂ ਜ਼ਰੂਰ ਜਾ ਰਹੀਆਂ, ਪਰ ਅਮਲੀ ਰੂਪ ਦੇ ਵਿੱਚ ਸਾਹਮਣੇ ਨਹੀਂ ਆ ਰਹੀਆਂ, ਨਜ਼ਰ ਨਹੀਂ ਆ ਰਹੀਆਂ, ਜਿਸ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਆਲੋਚਨਾ ਦਾ ਸਾਹਮਣਾ ਹੀ ਨਹੀਂ ਕਰਨਾ ਪੈ ਰਿਹਾ। ਇੱਥੋਂ ਤੱਕ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਕਿਤੇ ਨਾ ਕਿਤੇ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਉਹਨਾਂ ਦੇ ਬਿਆਨ ਤੋਂ ਸਾਫ਼ ਝਲਕ ਰਿਹਾ ਹੈ ਕਿ ਉਹਨਾਂ ਦੇ ਹੁਕਮਾਂ ਦੀ ਜਿਹੜੀ ਪਾਲਣਾ ਨਹੀਂ ਹੋ ਰਹੀ, ਉਸ ਨੂੰ ਲੈ ਕੇ ਉਹ ਜਿਹੜੇ ਨੇ ਸਖਤੀ ਦੇ ਰੌਂ ਦੇ ਵਿੱਚ ਦਿਖਾਈ ਦੇ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਢੰਗ ਦੇ ਨਾਲ ਸਸਪੈਂਡ ਕੀਤਾ ਗਿਆ SGPC ਦੀ ਮੀਟਿੰਗ ਅੰਤਰਿਮ ਕਮੇਟੀ ਦੇ ਵਿੱਚ, ਫਿਰ ਜਿਹੜਾ ਕੀ ਹੈ narayan singh chaura ਨੂੰ ਪੰਥ ਚੋਂ ਛੇਕਣ ਦਾ ਮਾਮਲਾ ਸੀ, ਉਹਨਾਂ ਗੱਲਾਂ ਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੀ ਸਵਾਲ ਉੱਠੇ ਸਨ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕਿਉਂਕਿ ਸਖਤ ਫੈਸਲੇ ਤੇ ਆਦੇਸ਼ ਸੁਣਾਉਣ ਦੇ ਵਿੱਚ ਉਹਨਾਂ ਦੀ ਵੀ ਖਾਸ ਭੂਮਿਕਾ ਰਹੀ ਹੈ 2 ਦਸੰਬਰ ਨੂੰ, ਜਿਸ ਦੇ ਕਰਕੇ ਉਹਨਾਂ ਨੂੰ ਲਾਂਭੇ ਕਰਨ ਦੀਆਂ ਗੱਲਾਂ ਹੋਈਆਂ। ਉਹਨਾਂ ਦੇ ਜਿਹੜੇ ਹੱਕ ਦੇ ਵਿੱਚ ਆਏ ਲੀਡਰ ਨੇ, ਚਾਹੇ ਉਹ SGPC ਦੇ ਮੈਂਬਰ ਹੋਣ ਜਾਂ ਬਾਗੀ ਧੜੇ ਦੇ ਆਗੂ ਹੋਣ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਾਣਬੁੱਝ ਕੇ। ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਕਿਹਾ ਕਿ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਪਰ ਉਹ ਨਾ ਮਰਿਆਂ ਵਿੱਚ ਰੱਖੇ ਜਾ ਰਹੇ ਨਾ ਜਿਉਂਦਿਆਂ ਵਿੱਚ, ਔਰ ਉਹਨਾਂ ਨੇ ਅਸਤੀਫਾ ਪਹਿਲਾਂ ਹੀ ਦੇ ਦਿੱਤਾ ਸੀ, ਪ੍ਰਵਾਨ ਕਰਨਾ ਕਰ ਲਓ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਹੈ। ਇੱਕ ਪਾਸੇ ਉਹ ਗੱਲਾਂ ਨੇ, ਫਿਰ narayan singh chaura ਨੂੰ ਪੰਥ ਚੋਂ ਛੇਕਣ ਦੀ ਗੱਲ ਨੂੰ ਮਤਾ ਆਇਆ, ਬਹੁਤ ਜ਼ਿਆਦਾ ਵਿਰੋਧ ਹੁੰਦਾ SGPC ਦਾ। ਇਲਜ਼ਾਮ ਇਹ ਵੀ ਲੱਗਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਹੈ ਸਿਆਸੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦਾ, ਜਿਸ ਦੇ ਕਰਕੇ ਸ਼ਾਇਦ ਉਹ ਇਸ ਤਰ੍ਹਾਂ ਦੇ ਫੈਸਲੇ ਲੈ ਰਹੇ ਨੇ। ਇਸ ਤੋਂ ਬਾਅਦ ਫਿਰ ਜਿਹੜੇ ਅੰਦਰ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਨੇ SGPC ਦੇ ਮੈਂਬਰ ਜਸਵੰਤ ਸਿੰਘ ਪੁੜੈਨ, ਪਰਮਜੀਤ ਸਿੰਘ ਰਾਏਪੁਰ, ਉਹਨਾਂ ਨੇ ਵੀ ਵਿਰੋਧ ਕੀਤਾ ਇਸ ਗੱਲ ਦਾ। ਤਾਂ ਫਿਰ ਅਗਲੀ ਅੰਤਰਿਮ ਕਮੇਟੀ ਮੀਟਿੰਗ ਦੇ ਵਿੱਚ ਉਹ ਫੈਸਲੇ ਤੋਂ ਯੂ ਟਰਨ ਵੀ ਲੈਣਾ ਪਿਆ SGPC ਨੂੰ, narayan singh chaura ਨੂੰ ਪੰਥ ਚੋਂ ਨਹੀਂ ਛੇਕਿਆ ਜਾਵੇਗਾ। ਫਿਰ ਇਹ ਮਤਾ ਆਉਂਦਾ, ਪਹਿਲਾਂ ਹਾਲਾਂਕਿ ਇਹ ਆਉਂਦਾ ਕਿ ਪੰਥ ਚੋਂ ਛੇਕੋ। ਇਸ ਤਰ੍ਹਾਂ ਦੇ ਦੋ ਤਿੰਨ ਫੈਸਲੇ ਅਜਿਹੇ ਹੋਏ ਜਿਸ ਦੇ ਕਰਕੇ ਸਵਾਲਾਂ ਦੇ ਘੇਰੇ ਵਿੱਚ SGPC ਵੀ ਆਈ, SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆਏ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਸਮਰਥਨ ਦੇਣ ਵਾਲੇ ਲੀਡਰ ਨੇ ਜਿਹੜੇ, ਉਹਨਾਂ ਦੇ ਅਸਤੀਫੇ ਜਿੰਨਿਆਂ ਦੇ ਆਏ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤਾਂ ਸਭ ਨੂੰ ਸਪਸ਼ਟ ਹੈ, ਜਨਤਕ ਹੈ ਕਿ ਉਹਨਾਂ ਨੇ ਦਿੱਤਾ ਸੀ, ਪਰ ਉਹਨਾਂ ਦੇ ਨਾਲ ਹੋਰ ਕਿੰਨੇ ਆਗੂ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਜੇਕਰ ਉਹਨਾਂ ਦੇ ਪ੍ਰਵਾਨ ਅਸਤੀਫੇ ਜਲਦ ਤੋਂ ਜਲਦ ਹੋਣ, ਇਹ ਗੱਲ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਕਹਿ ਦਿੱਤੀ ਹੈ। ਹਾਲਾਂਕਿ ਲੰਮੇ ਸਮੇਂ ਤੋਂ ਉਹਨਾਂ ਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਚੁੱਪ ਕਿਉਂ ਨੇ, ਉਹ ਇੰਨਾ ਸਮੇਂ ਦੇ ਦੌਰਾਨ ਬੋਲ ਕਿਉਂ ਨਹੀਂ ਰਹੇ, ਪਰ ਅੱਜ ਉਹ ਬੋਲੇ ਨੇ ਤੇ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਜਿਹੜੇ ਇਨ ਬਿਨ ਹੁਕਮ ਨੇ, ਆਦੇਸ਼ ਨੇ, ਉਹ ਮੰਨਣੇ ਹੀ ਪੈਣਗੇ। ਆਨਾਕਾਨੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੂੰ ਟਾਲਣਾ ਨਹੀਂ ਚਾਹੀਦਾ ਤੇ ਹੁਣ ਤੱਕ ਟਾਲਿਆ ਗਿਆ।
ਤਾਂ ਇਸ ਨੂੰ ਲੈ ਕੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਹੈ ਬਿਆਨ ਦਿੱਤਾ ਗਿਆ, ਕਿੰਨੇ ਮਾਇਨੇ ਰੱਖਦਾ ਹੈ ਔਰ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਹੁਣ ਬਿਆਨ ਜਿਹੜਾ ਕਿ ਆਦੇਸ਼ ਮੰਨਣਾ ਹੀ ਪਵੇਗਾ। ਜੇਕਰ ਇਸ ਨੂੰ ਟਾਲ ਮਟੋਲ ਕਰਕੇ ਅੱਗੇ ਤੋਰਿਆ ਗਿਆ ਤਾਂ ਫਿਰ ਆਨੇ ਬਹਾਨੇ ਲਾਉਣ ਦੀਆਂ ਇਲਜ਼ਾਮ ਤੇ ਦੋਸ਼ ਹੋਰ ਲੱਗਦੇ ਰਹਿਣਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਉੱਤੇ ਦੋਸ਼ ਲੱਗੇ ਨੇ। ਪਹਿਲਾਂ 3 ਦਿਨ ਦਾ ਸਮਾਂ ਮਿਲਦਾ, ਫਿਰ 20 ਦਿਨ ਦਾ ਸਮਾਂ ਹੋਰ ਲਿਆ ਜਾਂਦਾ ਹੈ, ਪਰ 20 ਦਿਨ ਤੋਂ ਬਾਅਦ ਸਮਾਂ ਉਹਨਾਂ ਨੂੰ ਮਿਲਿਆ ਕਿ ਨਹੀਂ ਮਿਲਿਆ, ਇਸ ਦਾ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਸ ਦੀ ਜੇਕਰ ਮਨਜ਼ੂਰੀ ਦਿੱਤੀ ਹੁੰਦੀ ਤੇ ਉਹ ਬਿਆਨ ਨਹੀਂ ਸੀ ਦਿੰਦੇ ਕਿ ਹਾਲੇ ਤੱਕ ਅਸਤੀਫੇ ਨੇ ਜਿਹੜੇ ਪ੍ਰਵਾਨ ਕਿਉਂ ਨਹੀਂ ਹੋਏ। ਉਹਨਾਂ ਨੇ ਇਸ ਦਾ ਮਤਲਬ ਕਿ ਸਮਾਂ ਨਹੀਂ ਦਿੱਤਾ, ਅੱਗੇ 20 ਦਿਨ ਤੋਂ ਨਹੀਂ ਵਧਾਇਆ, ਜਿਸ ਦੇ ਕਰਕੇ ਉਹਨਾਂ ਨੂੰ ਅੱਜ ਕਹਿਣਾ ਪਿਆ ਕਿ ਅਸਤੀਫੇ ਜਲਦੀ ਤੋਂ ਜਲਦੀ ਪ੍ਰਵਾਨ ਹੋਣੇ ਚਾਹੀਦੇ ਨੇ। ਔਰ ਖਾਸ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ ਹੁਣ ਉਹ ਕੰਮ ਕਰੇਗੀ ਕਿ ਨਹੀਂ ਕਰੇਗੀ, ਇਸ ਦੇ ਬਾਰੇ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹਾਲੇ ਕਿਸੇ ਵੀ ਰੌਂ ਵਿੱਚ ਨਜ਼ਰ ਨਹੀਂ ਆ ਰਹੀ ਕਿ ਉਹ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰੇ। ਹੁਣ ਦੇਖਦੇ ਹਾਂ ਕਿ ਵਰਕਿੰਗ ਕਮੇਟੀ ਦੀ ਮੀਟਿੰਗ 14 ਜਨਵਰੀ ਨੂੰ ਮਾਘੀ ਮੇਲੇ ਵਾਲੇ ਦਿਨ ਤੋਂ ਪਹਿਲਾਂ ਬੁਲਾਈ ਜਾਂਦੀ ਹੈ ਕਿ ਨਹੀਂ ਬੁਲਾਈ ਜਾਂਦੀ। ਜੇਕਰ ਨਹੀਂ ਬੁਲਾਈ ਜਾਂਦੀ ਤਾਂ ਫਿਰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਦੀ, ਆਦੇਸ਼ ਦੀ ਕੀ ਅਵਗਿਆ ਮੰਨੀ ਜਾਵੇਗੀ? ਇਹ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰ ਸਾਹਿਬਾਨ ਨੇ ਤੈਅ ਕਰਨਾ ਹੈ, ਉਹਨਾਂ ਨੇ ਫੈਸਲਾ ਲੈਣਾ ਹੈ। ਔਰ ਜਿਹੜੇ ਜਿਹੜੇ ਵੀ ਇਤਿਹਾਸ ਗਵਾਹ ਰਿਹਾ, ਇਤਿਹਾਸ ਦੇ ਪੰਨਿਆਂ ਤੇ ਦਰਜ ਹੈ ਕਿ ਜਿਨ੍ਹਾਂ ਨੇ ਵੀ ਸਹੀ ਸਮੇਂ ਦੇ ਉੱਤੇ, ਇੱਕ ਦਿੱਤੇ ਹੋਏ ਸਮੇਂ ਦੇ ਉੱਤੇ ਆਦੇਸ਼ ਨਹੀਂ ਮੰਨੇ ਅਕਾਲ ਤਖਤ ਸਾਹਿਬ ਦੇ, ਤਾਂ ਉਹਨਾਂ ਨੂੰ ਫਿਰ ਸਖਤ ਸਜ਼ਾਵਾਂ ਵੀ ਮਿਲਦੀਆਂ ਰਹੀਆਂ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਥੰਮਲਿਆਂ ਨਾਲ ਬੰਨਿਆ ਵੀ ਜਾਂਦਾ ਰਿਹਾ ਔਰ ਉਹਨਾਂ ਦੇ ਗਲਾਂ 'ਚ ਤਖਤੀਆਂ ਵੀ ਪਾਈਆਂ ਜਾਂਦੀਆਂ ਰਹੀਆਂ ਨੇ। ਕੀ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਵੀ ਉਹ ਸਮਾਂ ਦੇਖਣਾ ਪਵੇਗਾ ਜਾਂ ਸਮਾਂ ਰਹਿੰਦਿਆਂ ਸਹੀ ਸਮੇਂ ਦੇ ਉੱਤੇ ਫੈਸਲੇ ਜਿਹੜੇ ਉਹ ਕਰ ਦਿੱਤੇ ਜਾਣਗੇ ਆਦੇਸ਼ ਦੇ ਮੁਤਾਬਕ? ਇਹ ਹੁਣ ਉਸ ਲੀਡਰਸ਼ਿਪ ਦੇ ਉੱਤੇ ਨਿਰਭਰ ਕਰਦਾ ਹੈ। ਤੁਹਾਡਾ ਕੀ ਮੰਨਣਾ ਹੈ, ਇਸ ਤਰ੍ਹਾਂ ਦੇਰੀ ਕਿਉਂ ਕੀਤੀ ਜਾ ਰਹੀ ਹੈ? ਜਾਣਬੁੱਝ ਕੇ ਦੇਰੀ ਹੋ ਰਹੀ ਹੈ ਜਾਂ ਫਿਰ ਵਾਕਈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜਿਹੜੀਆਂ ਦਲੀਲਾਂ ਤੇ ਤਰਕ ਦਿੱਤੇ ਜਾ ਰਹੇ ਨੇ ਕਿ ਸਾਡੀ ਪਾਰਟੀ ਦੀ ਮਾਨਤਾ ਹੀ ਖਤਰੇ ਵਿੱਚ ਨਾ ਪੈ ਜਾਵੇ, ਉਹ ਦਲੀਲ ਮਜ਼ਬੂਤ ਹੈ? ਤੁਹਾਡਾ ਕੀ ਮੰਨਣਾ ਹੈ, ਕੌਣ ਸਹੀ ਚੱਲ ਰਿਹਾ, ਕੌਣ ਗਲਤ ਚੱਲ ਰਿਹਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।